ਗੁਰਦਾਸਪੁਰ ਦੇ ਪਿੰਡ ਸ਼ਕਰੀ ਵਿੱਚ ਮਾਹੌਲ ਉਸ ਸਮੇਂ ਤਣਾਅਪੂਰਨ ਬਣ ਗਿਆ, ਜਦ ਮਾਮੂਲੀ ਗੱਲ ਨੂੰ ਲੈ ਕੇ ਮੋਟਰਸਾਈਕਲ ਸਵਾਰ ਦੋ ਨੌਜਵਾਨਾਂ ਨੇ ਇੱਕ ਬਜ਼ੁਰਗ ਨੂੰ ਘਰ ਵਿੱਚ ਵੜ ਕੇ ਉਹਦੀ ਲੱਤ ਤੇ ਗੋਲੀ ਮਾਰ ਦਿੱਤੀ ਅਤੇ ਮੌਕੇ ਤੋਂ ਜਦ ਭੱਜਣ ਲੱਗੇ ਤਾਂ ਆਸ-ਪਾਸ ਦੇ ਲੋਕਾਂ ਨੇ ਉਹਨਾਂ ਨੂੰ ਫੜ ਲਿਆ ਅਤੇ ਇੱਕ ਨੌਜਵਾਨ ਦੀ ਜੰਮ ਕੇ ਕੁੱਟਮਾਰ ਕੀਤੀ ਅਤੇ ਬਾਅਦ ਵਿੱਚ ਇਹਨਾਂ ਨੌਜਵਾਨਾਂ ਨੂੰ ਪੁਲਿਸ ਦੇ ਹਵਾਲੇ ਕਰ ਦਿੱਤਾ ਗਿਆ। ਉੱਥੇ ਹੀ ਜ਼ਖਮੀ ਬਜ਼ੁਰਗ ਨੂੰ ਗੁਰਦਾਸਪੁਰ ਦੇ ਨਿੱਜੀ ਹਸਪਤਾਲ ਦਾਖਲ ਕਰਵਾਇਆ ਗਿਆ ਹੈ, ਜਿੱਥੇ ਉਸ ਦਾ ਇਲਾਜ ਕੀਤਾ ਜਾ ਰਿਹਾ ਹੈ। ਉੱਥੇ ਇਸ ਮਾਮਲੇ ਵਿੱਚ ਥਾਣਾ ਘੁਮਾਣ ਕਲਾਂ ਦੇ ਜਾਂਚ ਅਧਿਕਾਰੀ ਨੇ ਦੱਸਿਆ ਕਿ ਦੋਨਾਂ ਹਮਲਾਵਰਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ ਅਤੇ ਜ਼ਖਮੀ ਹੋਏ ਹਮਲਾਵਰ ਦਾ ਵੀ ਇਲਾਜ ਕਰਵਾਇਆ ਜਾ ਰਿਹਾ ਹੈ। ਉਹਨਾਂ ਕਿਹਾ ਕਿ ਇਹਨਾਂ ਦੋਨਾਂ ਦੇ ਖਿਲਾਫ ਮਾਮਲਾ ਦਰਜ ਕਰਕੇ ਅਗਲੀ ਕਾਰਵਾਈ ਕੀਤੀ ਜਾਵੇਗੀ।
ਵਾਰਦਾਤ ਕੋਈ ਨਹੀਂ ਹੋਈ, ਨਾਮ ਮੇਰਾ ਬਲਵਿੰਦਰ ਸਿੰਘ ਆ। ਵਾਰਦਾਤ ਕੋਈ ਨਹੀਂ ਹੋਈ, ਅਸੀਂ ਤਾਂ ਛੋਟੇ ਦੇ ਗਲ ਪੈਂਦਾ ਸੀ ਤੇ ਅਸੀਂ ਹੱਥ ਜੋੜਨ ਡਏ ਆ ਤੇ ਉਹਨੇ ਅਹ, ਮੈਂ ਗੇਟ ਖੋਲ੍ਹਿਆ ਵਾ ਤੇ ਉਹਨੇ ਕੁੜੀ ਉਹਨੇ ਗੋਲੀ ਮਾਰ ਦਿੱਤੀ ਆ, ਹੋਰ ਕੋਈ ਸਾਡੇ ਕੋਈ ਕੋਈ ਗੱਲ ਨਹੀਂ, ਕੋਈ ਬਾਤ ਨਹੀਂ ਹੋਈ।
ਕਿੰਨੇ ਜਣੇ ਆਏ ਪਾਪਾ ਜੀ ਉਹ?
ਕੀ ਨਾਂ ਸੀਗੇ?
ਉਹ ਦੋ ਜਣੇ ਸੀ ਜੀ।
ਕੀ ਕੀ ਨਾਂ ਸੀਗਾ?
ਇੱਕ ਦਾ ਨਾਂ ਤੇ ਹਰਜੀਤ ਸਿੰਘ ਸੀ, ਦੂਜੇ ਦਾ ਉਹ ਮੁੰਡੇ ਦਾ ਮੈਨੂੰ ਨਾਂ ਦਾ ਨਹੀਂ ਗਾ ਪਤਾ।
ਕੋਈ ਕਾਰਨ ਕੋਈ ਗੱਲ ਚਲੋ ਕੀ ਕਾਰਨ ਗੋਲੀ ਚਲਾਈ?
ਕੋਈ ਸਮਝ ਨਹੀਂ ਕੋਈ ਆਈ ਜੀ।
ਕੀ ਕਹਿੰਦੇ ਕੀ ਆ ਕੇ ਤੁਹਾਨੂੰ?
ਸਾਨੂੰ ਕੁਛ ਵੀ ਨਹੀਂ ਕਿਹਾ ਜੀ ਉਹਨਾਂ, ਐਵੇਂ ਤੁਹਾਨੂੰ ਆਖੀ ਉਹਨੇ ਭੈਣ ਚੋਦ ਨੇ ਗੋਲੀ ਮਾਰ ਦਿੱਤੀ ਹੈ ਤੇ ਅਸੀਂ ਭੱਜ ਨੱਠ ਹੀ ਬਸ ਪੈ ਗਈ ਹੈ।
ਕਿੰਨੀਆਂ ਗੋਲੀਆਂ ਵੱਜੀ ਤੁਹਾਡੇ?
ਮੇਰੇ ਆ ਦੋ ਹੀ ਲੱਗੀਆਂ ਜੀ ਥੱਲੇ। ਹਾਂਜੀ।
ਪੁਲਿਸ ਆਈ ਮੌਕੇ ਤੇ ਪਾਪਾ ਜੀ?
ਹਾਂ, ਪੁਲਿਸ ਆਈ ਸੀ।
ਤੇ ਫੜ ਲਏ ਫਿਰ ਉਹਨੇ?
ਉਹਨਾਂ ਮੁੰਡੇ ਫੜ ਲਏ ਜੀ। ਇੱਕ ਤੇ ਮੌਕੇ ਤੇ ਫੜ ਲਿਆ, ਇੱਕ ਉਹਨਾਂ ਬਾਅਦ ਚ ਫੜ ਲਿਆ। ਹਾਂਜੀ।
ਇਹ ਇਹ ਬੰਦੇ ਨੇ ਕੋਈ ਪਹਿਲਾਂ ਪੁਲਿਸ ਗੋਲੀ ਚਲਾਈ ਕਿਤੇ ਕਿਤੇ ਸਕੂਲ ਕਾਲਜ?
ਉਹ ਪਹਿਲਾਂ ਸਕੂਲੇ ਚਲਾਈ ਹੈ ਜੀ। ਅਸੀਂ ਤੇ ਐਵੇਂ ਤੁਹਾਨੂੰ ਕਹਿ ਦਈਏ, ਅਸੀਂ ਕਦੀ ਕਦੀ ਬਾਹਰ ਨਹੀਂ ਗਏ, ਅਸੀਂ ਆਪਣੇ ਕੰਮ ਨਾਲ ਹੀ ਵਾਸਤਾ ਵਾ।
ਫਿਰ ਤੁਹਾਨੂੰ ਕੌਣ ਲੈ ਕੇ ਆਇਆ ਸੀ?
ਸਾਨੂੰ ਮੇਰੇ ਤੋਂ ਛੋਟਾ ਜਿਹਾ ਇੱਕ ਲੈ ਕੇ ਆਇਆ ਤੇ ਉਹ ਮੁੰਡਾ ਸਾਡੇ ਉਹ ਸਰਪੰਚ ਆ ਤੇ ਉਹੋ ਹੀ ਲੈ ਕੇ ਆਏ ਨੇ।
ਦੋਵੇਂ ਮੁੰਡੇ ਫੜ ਗਏ ਜਿਹਨਾਂ ਗੋਲੀ ਚਲਾਈ ਹੈ?
ਹਾਂਜੀ।
ਜਿਹਨਾਂ ਗੋਲੀ ਚਲਾਈ ਦੋਵੇਂ ਫੜੇ ਗਏ ਆ?
ਉਹ ਦੋਵੇਂ ਫੜੇ ਗਏ।
ਕਿੰਨੇ ਫੜਿਆ ਉਹਨਾਂ ਨੂੰ?
ਹਾਂਜੀ।
ਕਿੰਨੇ ਫੜਿਆ?
ਪਤਾ ਨਹੀਂ ਜੇ ਕਿੰਨੇ ਫੜਿਆ, ਮੈਂ ਤੇ ਐਵੇਂ ਤੁਹਾਨੂੰ ਦੱਸਾਂ ਡਿੱਗ ਪਿਆ, ਮੈਨੂੰ ਪਤਾ ਹੀ ਨਹੀਂਗਾ ਕਿੰਨੇ ਫੜਿਆ ਤੇ ਕਿੰਨੇ ਨਹੀਂ।
ਕੋਈ ਮੁੱਲ ਨਹੀਂ ਹੁੰਦਾ ਸਟੇਟਮੈਂਟ ਜੋ।
ਹਾਂਜੀ, ਇੱਕ ਪੇਸ਼ੈਂਟ ਆਏ ਸੀਗੇ ਰਾਤੀ ਸਾਡੇ ਕੋਲ। ਪੇਸ਼ੈਂਟ ਦਾ ਨਾਮ ਬਲਵਿੰਦਰ ਸਿੰਘ ਹੈਗਾ ਹੈ, ਬਾਹਠ ਈਅਰ ਏਜ ਹੈ, ਮੇਲ ਪੇਸ਼ੈਂਟ ਹੈ। ਸੋ ਰਾਤੀ ਸਾਡੇ ਕੋਲ ਹਿਸਟਰੀ ਆਫ ਗਨ ਸ਼ਾਟ ਨਾਲ ਆਏ ਸੀਗੇ। ਬੇਸਿਕਲੀ ਪੇਸ਼ੈਂਟ ਦੇ ਐਗਜ਼ਿਟ ਤੇ ਐਂਟਰੀ ਵੂੰਡਸ ਹੈਗੇ ਨੇ। ਇਸ ਤਰ੍ਹਾਂ ਜੋ ਐਕਸਰੇਜ਼ ਕੀਤੇ ਨੇ, ਉਹਦੇ ਵਿੱਚ ਕੋਈ ਬੁਲੇਟ ਤਾਂ ਅਵੇਲੇਬਲ ਨਹੀਂ ਹੈ ਇਸ ਵੇਲੇ। ਸੋ ਇਸ ਵੇਲੇ ਕੋਈ ਬੋਨੀ ਇੰਜਰੀ ਨਜ਼ਰ ਨਹੀਂ ਆ ਰਹੀ ਹੈ, ਬੋਨੀ ਜਾਂ ਵੈਸਕੂਲਰ ਇੰਜਰੀ ਕੋਈ ਖਾਸ ਨਜ਼ਰ ਨਹੀਂ ਆ ਰਹੀ ਹੈ। ਸੋ ਇਸ ਵੇਲੇ ਪੇਸ਼ੈਂਟ ਸਾਡੇ ਕੋਲ ਆਬਜ਼ਰਵੇਸ਼ਨ 'ਚ ਹੈਗਾ। ਜੋ ਪੇਸ਼ੈਂਟ ਜਿਹੜੇ ਵੂੰਡ ਸੂਚਰੇਬਲ ਸੀਗੇ, ਸੂਚਰ ਕਰ ਚੁੱਕੇ ਹਾਂ। ਸੋ ਹਾਲੇ ਪੇਸ਼ੈਂਟ ਆਬਜ਼ਰਵੇਸ਼ਨ ਦੇ ਵਿੱਚ ਹੈ।
ਕਿਹੜੀ ਕਿਹੜੀ ਲੱਤ ਇਫੈਕਟ ਕੀਤਾ ਹੈਗਾ ਜੀ?
ਇੱਕ ਵੂੰਡ ਉਹਦੇ ਰਾਈਟ ਲੈਫਟ ਥਾਈ ਤੇ ਹੈਗਾ ਆ, ਦੋ ਵੂੰਡ ਬਿਲੋ ਨੀ ਹੈਗੇ ਨੇ ਬਾਇਲੇਟਰਲ ਲੋਅਰ ਲਿੰਬ ਤੇ।
ਇਸ ਵੇਲੇ ਉਹਦੇ ਹਾਲਾਤ ਕੀ ਨੇ?
ਇਸ ਵੇਲੇ ਵੂੰਡ ਹੈਗੇ ਨੇ, ਸੋ ਜਿਹੜੇ ਸੂਚਰੇਬਲ ਸੀਗੇ ਸੂਚਰ ਕਰ ਚੁੱਕੇ ਹਾਂ। ਸੋ ਇਸ ਲਈ ਕੋਈ ਬੋਨੀ ਇੰਜਰੀ ਨਹੀਂ ਹੈ। ਸੋ ਪੇਸ਼ੈਂਟ ਆਬਜ਼ਰਵੇਸ਼ਨ ਦੇ ਵਿੱਚ ਹੈ ਇਸ ਵੇਲੇ ਆਈਸੀਯੂ ਵਿੱਚ।
ਬੁਲੇਟ ਕੋਈ ਅਵੇਲੇਬਲ ਤਾਂ ਨਹੀਂ ਹੈ, ਜੋ ਐਕਸਰੇਜ਼ ਕੀਤੇ ਨੇ ਉਸ ਕੋਈ ਬੁਲੇਟ ਤਾਂ ਨਹੀਂ ਮਿਲੀ ਹੈ। ਜੋ ਅਲੈਜ ਹਿਸਟਰੀ ਸੀਗੀ, ਗਨ ਸ਼ਾਟ ਦੀ ਹਿਸਟਰੀ ਹੈਗੀ ਆ, ਉਹਦੇ ਚ ਐਂਟਰੀ ਤੇ ਐਗਜ਼ਿਟ ਵੂੰਡ ਮਿਲੇ ਨੇ।
ਮਤਲਬ ਬੁਲਟ ਵਿੱਚ ਨਹੀਂ ਮਿਲਿਆ ਹੈਗਾ ਬੁਲਟ।
ਬੁਲੇਟ ਫਿਲਹਾਲ ਐਕਸਰੇ 'ਚ ਨਹੀਂ ਨਜ਼ਰ ਆਈ ਹੈ।
ਠੀਕ ਹੈ, thank you.
ਜੀ।